ਚਲੋ, ਚਲੋ, ਚਲੋ। ਤਾਂ ਗੱਲ ਉਹ ਨਾ ਕਰੀ ਨਹੀਂ ਗੱਲ, ਮੈਂ ਉਦੋਂ ਕਰਦੇ ਆ ਗੱਲ। ਉਹ ਤਾਂ ਐ ਦੇਖ, ਮਾੜਾ ਮਗਰ ਰਿਹਾ ਕਰ, ਉੱਪਰ ਨਾ ਚੜ੍ਹ ਉਹਦੇ। ਹਾਂ, ਇੰਨਾ ਕੁ ਫਾਸਲਾ ਰੱਖ ਬਸ, ਆਪਦੀ ਡਿੰਗ ਭਰੀ ਚੱਲ, ਹਨਾ? ਹਾਂ, ਫਾਸਲਾ ਰੱਖੋ ਥੋੜਾ ਥੋੜਾ। ਹਾਂ, ਵਧੀਆ, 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 ਬਹੁਤ ਵਧੀਆ। ਦੋ ਦੋ ਕਰਕੇ ਉਤਰ ਲਿਆ ਕਰੋ, ਮਗਰ ਨਾ ਲੱਗੋ। ਕਿਵੇਂ ਉਤਰਦਾ ਤੂੰ ਜਰਗੀ ਆ, ਕਿਵੇਂ ਉਤਰਦਾ? ਹਾਂ, ਇੱਧਰ ਤਾਂ ਸੌਖਾ ਚੜ੍ਹਨਾ। ਆਰਾਮ ਨਾਲ ਹੌਲੀ ਹੌਲੀ, ਇਹ ਲੱਕ ਦਾ ਕੰਮ ਆ, ਲੱਕ ਕੇਰਾਂ ਆਪਣਾ ਮਾੜਾ ਮੋਟਾ ਜੇ ਹਿੱਲ ਜਾਵੇ ਨਾ, ਬਹੁਤ ਔਖਾ ਲੋਟ ਆਉਂਦਾ। ਹਾਂ, ਹੌਲੀ ਫੇਰ ਉਹਨੂੰ ਲਾ ਕੇ ਰੱਖਣਾ ਐ, ਐ ਨਾ ਦੇਖੀ, ਆਪਾਂ ਜੇ ਥੱਲੇ ਜਾਂਦੇ ਆ, ਐ ਲਾ ਕੇ ਰੱਖਣਾ, ਲੈ ਜਾ। ਕੋਈ ਨਹੀਂ, ਕੋਈ ਨਹੀਂ, ਚੱਲ, ਚੱਲ, ਚੱਲ। ਉਹ ਉੱਥੇ ਹੌਲੀ ਆਇਆ ਕਰੋ, ਹੌਲੀ ਹੌਲੀ ਆਇਆ ਕਰੋ, ਸਲੋ ਆਇਆ ਕਰੋ। ਬਹੁਤ ਵਧੀਆ ਪੁੱਤ, ਬਹੁਤ ਵਧੀਆ। ਤਾਂ ਵਜਨ ਕਾਹਤੇ ਘਟ ਗਿਆ ਤੇਰਾ? ਮਾਰੋ ਗਿਆ ਸੀ। ਹੁਣ ਠੀਕ ਆ? ਕਿੰਨਾ ਟਾਈਮ ਹੋ ਗਿਆ? ਓਕੇ, ਲਾਉਣਾ ਮੈਂ।
9:30 ਵੀਰੇ ਮਿਹਨਤ ਦਾ।
ਖੁਰਾਕ ਖਾ ਹੁਣ ਦੱਬ ਕੇ ਪੂਰੀ, ਛੱਲਾਂ ਵਾਲੀ ਉਹ ਖਾ ਲਿਆ।